ਸਤਿ ਸ਼੍ਰੀ ਅਕਾਲ, ਮੈਂ ਜੱਸੀ ਕੌਰ, ਤੁਸੀਂ ਦੇਖ ਰਹੇ ਹੋ SadeAala TV. New Zealand ਦੇ ਵੱਡੇ ਬੈਂਕ ਕੀਵੀ ਬੈਂਕ ਦੇ ਵੱਲੋਂ ਆਪਣੇ ਛੇ ਮਹੀਨੇ ਤੇ ਸਾਲ ਦੇ ਡਿਪਾਜ਼ਿਟ ਰੇਟਸ ਦੇ ਵਿੱਚ ਕਟੌਤੀ ਕੀਤੀ ਗਈ ਹੈ। ਅੱਜ ਤੋਂ ਇਹ ਸਪੈਸ਼ਲ ਰੇਟ ਲਾਗੂ ਹੋ ਜਾਣਗੇ। ਜੇਕਰ ਛੇ ਮਹੀਨੇ ਦੀ ਫਿਕਸ ਟਰਮ ਦੀ ਗੱਲ ਕੀਤੀ ਜਾਵੇ ਤਾਂ ਇਹ ਸੱਤ ਪੁਆਇੰਟ ਤਿੰਨ ਪੰਜ ਤੋਂ ਪ੍ਰਤੀਸ਼ਤ ਤੋਂ ਘਟਾ ਕੇ ਸੱਤ ਪੁਆਇੰਟ ਦੋ ਪੰਜ ਪ੍ਰਤੀਸ਼ਤ ਕਰ ਦਿੱਤੇ ਗਏ ਨੇ। ਉਧਰ ਇੱਕ ਸਾਲ ਦੀ ਫਿਕਸ ਟਰਮ ਦੀ ਗੱਲ ਕੀਤੀ ਜਾਵੇ ਤਾਂ ਇਹ ਸੱਤ ਪੁਆਇੰਟ ਦੋ ਪੰਜ ਪ੍ਰਤੀਸ਼ਤ ਤੋਂ ਘਟਾ ਕੇ ਛੇ ਪੁਆਇੰਟ ਨੌਂ ਨੌਂ ਪ੍ਰਤੀਸ਼ਤ ਤੇ ਕਰ ਦਿੱਤੇ ਗਏ ਨੇ। ਜੇਕਰ ਬੈਂਕ ਦੇ ਇੱਕ ਸਾਲ ਦੇ ਸਟੈਂਡਰਡ ਰੇਟ ਦੀ ਗੱਲ ਕਰੀਏ ਤਾਂ ਇਸ ਨੂੰ ਅੱਠ ਪੁਆਇੰਟ ਦੋ ਪੰਜ ਤੋਂ ਘਟਾ ਕੇ ਸੱਤ ਪੁਆਇੰਟ ਨੌਂ ਨੌਂ ਪ੍ਰਤੀਸ਼ਤ ਤੇ ਕਰ ਦਿੱਤਾ ਗਿਆ ਹੈ। ਉਧਰ ਛੇ ਮਹੀਨੇ ਦੇ ਰੇਟਸ ਦੇ ਵਿੱਚ ਵੀ ਦਸ ਬੇਸਿਸ ਪੁਆਇੰਟ ਦਾ ਦੇ ਵਿੱਚ ਕਟੌਤੀ ਕੀਤੀ ਗਈ ਹੈ। ਰਿਜ਼ਰਵ ਬੈਂਕ ਦੇ ਵੱਲੋਂ ਅਫੀਸ਼ੀਅਲ ਕੈਸ਼ ਰੇਟ ਨੂੰ ਪੰਜ ਪੁਆਇੰਟ ਪੰਜ ਤੇ ਰੱਖੇ ਜਾਣ ਤੋਂ ਬਾਅਦ ਫਿਲਹਾਲ ਇੰਟਰਸਟ ਰੇਟ ਹਾਈ ਹੀ ਰਹਿਣ ਵਾਲਾ ਹੈ।